ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੇ ਵਿਸ਼ੇਸ਼ ਦਿਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਛੇਵੇਂ ਅੱਠਵੇਂ ਪਾਤਸ਼ਾਹ, ਤਿਨਾਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਆਓ ਆਪ ਜੀ ਦੇ ਨਾਲ ਸਾਂਝ ਪਾਈਏ। ਆਪ ਜੀ ਦਾ ਜਨਮ ਸਥਾਨ ਪ੍ਰਕਾਸ਼ ਕੀਰਤਪੁਰ ਸਾਹਿਬ ਵਿਖੇ ਹੋਇਆ ਔਰ ਕੀਰਤਪੁਰ ਸਾਹਿਬ ਵਿਖੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੱਤਵੇਂ ਗੁਰੂ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ, ਇਹਨਾਂ ਦਾ ਜਨਮ ਸਥਾਨ ਵੀ ਕੀਰਤਪੁਰ ਸਾਹਿਬ ਹੈ। 1630 ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਆਪ ਜੀ ਨੇ ਅਵਤਾਰ ਧਾਰਨ ਕੀਤਾ। ਪਿਆਰਿਓ, ਇਸ ਕੀਰਤਪੁਰ ਨੂੰ ਪਹਿਲਾ ਸੁਭਾਗ ਪ੍ਰਾਪਤ ਹੋਇਆ ਬਾਬਾ ਨਾਨਕ ਦੇਵ ਜੀ, ਤਿਨਾਂ ਦੀ ਚਰਨ ਛੋਹ ਪ੍ਰਾਪਤ ਹੈ। ਇੱਥੇ ਬਾਬਾ ਬੁੱਢਣ ਸ਼ਾਹ ਦੇ ਨਾਲ ਮਿਲਾਪ ਹੋਇਆ ਸੀ। ਆਓ ਆਪਾਂ ਇਤਿਹਾਸ ਨੂੰ ਅੱਗੇ ਵਧਾਈਏ। ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ 1644, 14 ਸਾਲ ਦੀ ਉਮਰ ਦੇ ਵਿੱਚ ਤਖਤ 'ਤੇ ਬੈਠੇ ਅਤੇ ਆਪ ਜੀ ਨੇ ਵੀ ਬੜਾ ਜਿਹੜਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਜ਼ਬਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਫੌਜਾਂ ਰੱਖੀਆਂ ਸੀ। ਘੱਟੋ ਘੱਟ 2200 ਘੋੜਸਵਾਰ ਇਹਨਾਂ ਦੇ ਨਾਲ ਵੀ ਰਹਿੰਦੇ ਸੀ। ਪਿਆਰਿਓ, ਇਹਨਾਂ ਦੇ ਗ੍ਰਹਿ ਵਿਖੇ ਦੋ ਪੁੱਤਰ ਪੈਦਾ ਹੋਏ। 1650 ਈਸਵੀ ਦੇ ਵਿੱਚ ਰਾਮ ਰਾਏ ਨੇ ਜਨਮ ਲਿਆ ਅਤੇ 1656 ਈਸਵੀ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਜਨਮ ਲਿਆ। ਇਹ ਦੋਨੋਂ ਗੁਰੂ ਸਾਹਿਬਾਂ ਦੇ ਫਰਜ਼ੰਦ ਜਵਾਨ ਹੋਏ ਔਰ ਇੱਕ ਟਾਈਮ ਤੇ ਦਿੱਲੀ ਦਰਬਾਰ ਵੱਲੋਂ ਹੁਕਮ ਆਇਆ ਕਿ ਸਾਨੂੰ ਆਣ ਕੇ ਕੋਈ ਗੁਰਬਾਣੀ ਦੀ ਵਿਚਾਰਧਾਰਾ ਦੀ ਸੇਧ ਦੇਵੋ। ਤਾਂ ਧੰਨ ਧੰਨ ਹਰਿ ਰਾਏ ਸਾਹਿਬ ਜੀ ਨੇ ਆਪਣੇ ਵੱਡੇ ਬੇਟੇ ਰਾਮ ਰਾਏ ਜੀ ਨੂੰ ਦਿੱਲੀ ਭੇਜਿਆ ਔਰ ਉਸਨੇ ਕੁਝ ਕਰਾਮਾਤਾਂ ਵੀ ਵਿਖਾਈਆਂ। ਅਖੀਰ ਦੇ ਵਿੱਚ ਆਸਾ ਜੀ ਦੀ ਵਾਰ ਦੇ ਵਿੱਚ ਇੱਕ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੋਵੇਗਾ, ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ। ਬਾਦਸ਼ਾਹ ਕਹਿਣ ਲੱਗਾ, ਰਾਮ ਰਾਏ ਜੀ, ਇਹਦੇ ਬਾਰੇ ਸਾਨੂੰ ਦੱਸੋ। ਰਾਮ ਰਾਏ ਜੀ ਕਹਿੰਦੇ, ਨਹੀਂ ਜੀ, ਇਹ ਮਿੱਟੀ ਬੇਈਮਾਨ ਕੀ, ਮੁਸਲਮਾਨ ਕੀ ਨਹੀਂ, ਬੇਈਮਾਨ ਕੀ ਹੈ, ਲਿਖਣ 'ਚ ਵਾਧਾ ਘਾਟਾ ਹੋ ਗਿਆ। ਸੋ ਬਾਦਸ਼ਾਹ ਦੇ ਕੋਲੋਂ ਵੱਡੀਆਂ ਵੱਡੀਆਂ ਜਗੀਰਾਂ ਪਾਉਂਟਾ ਸਾਹਿਬ ਵਿਖੇ ਲੈ ਲਈਆਂ। ਜਦੋਂ ਗੁਰੂ ਹਰਿ ਰਾਏ ਜੀ ਨੂੰ ਪਤਾ ਲੱਗਾ ਤਾਂ ਗੁਰੂ ਹਰਿ ਰਾਏ ਸਾਹਿਬ ਜੀ ਨੇ ਰਾਮ ਰਾਏ ਨੂੰ ਮੈਸੇਜ ਭੇਜਿਆ ਕਿ ਭਾਈ, ਤੁਸੀਂ ਸਾਡੇ ਮੱਥੇ ਨਹੀਂ ਲੱਗਣਾ। ਉਹ ਸਿੱਧੇ ਹੀ ਪਾਉਂਟਾ ਸਾਹਿਬ ਨੂੰ ਚਲੇ ਗਏ ਔਰ ਉਸ ਟਾਈਮ 'ਤੇ 1661 ਈਸਵੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਦਾ ਅੰਤਮ ਸਮਾਂ ਆ ਗਿਆ। ਇਹ ਪਹਿਲੇ ਗੁਰੂ ਹੋਏ ਨੇ ਪਿਆਰਿਓ, ਧੰਨ ਧੰਨ ਹਰਿ ਰਾਏ ਜੀ ਮਹਾਰਾਜ, ਜਿਨ੍ਹਾਂ ਦਾ ਜਨਮ ਵੀ ਕੀਰਤਪੁਰ ਸਾਹਿਬ ਦਾ ਹੈ ਤੇ ਜੋਤੀ ਜੋਤ ਵੀ ਕੀਰਤਪੁਰ ਸਾਹਿਬ ਵਿਖੇ ਹੋਏ ਸੀ। ਔਰ ਛੋਟੇ ਬੇਟੇ ਨੂੰ 5 ਸਾਲ ਦੀ ਉਮਰ ਦੇ ਵਿੱਚ ਗੁਰਗੱਦੀ ਤੇ ਬਿਠਾ ਕੇ ਆਪ ਪਰਲੋਕ ਗਮਨ ਕਰ ਗਏ ਔਰ ਉਹਨਾਂ ਦਾ ਦਾਹ ਸੰਸਕਾਰ ਵੀ ਕੀਰਤਪੁਰ ਸਾਹਿਬ ਵਿਖੇ ਹੀ ਹੋਇਆ। ਇਸ ਤੋਂ ਬਾਅਦ ਦੇ ਵਿੱਚ ਆਪ ਬਾਲ ਅਵਸਥਾ ਦੇ ਵਿੱਚ ਹੀ ਪ੍ਰਚਾਰ ਕਰਦਿਆਂ ਕਰਦਿਆਂ ਦਿੱਲੀ ਨੂੰ ਜਾਂਦਿਆਂ ਰਸਤੇ ਦੇ ਵਿੱਚ ਇੱਕ ਬੜਾ ਹੰਕਾਰੀ ਪੰਡਤ ਸੀ, ਜੋ ਗੱਡਾਂ ਦੇ ਉੱਤੇ ਆਪਣੀਆਂ ਕਿਤਾਬਾਂ ਰੱਖ ਕੇ ਲੱਦ ਕੇ ਤੁਰਿਆ ਫਿਰਦਾ ਸੀ ਤੇ ਕਹਿੰਦਾ ਸੀ, ਕੋਈ ਮੇਰੇ ਨਾਲ ਆ ਕੇ ਚਰਚਾ ਕਰ ਲਵੇ, ਮੈਂ ਸਭ ਨੂੰ ਹਰਾ ਦੇਵਾਂਗਾ। ਤੇ ਵਾਕਿਆ ਹੀ ਐਸਾ ਹੀ ਕੰਮ ਹੁੰਦਾ ਸੀ, ਹਰ ਇੱਕ ਨੂੰ ਹਰਾ ਦਿੰਦਾ ਸੀ। ਹੁਣ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪੜਾਅ ਉੱਥੇ ਹੋਇਆ ਹੈ ਔਰ ਆਪ ਜੀ ਦੇ ਕੋਲ ਮੈਸੇਜ ਉਹਨਾਂ ਭੇਜਿਆ ਕਿ ਮੇਰੇ ਨਾਲ ਜਿਰ੍ਹਾ ਕੀਤੀ ਜਾਵੇ, ਮੇਰੇ ਨਾਲ ਗੱਲਬਾਤ ਕੀਤੀ ਜਾਵੇ, ਕਿਉਂਕਿ ਲਾਲ ਚੰਦ ਸਮਝਦਾ ਸੀ ਕਿ ਗੁਰੂ ਸਾਹਿਬ ਬਾਲ ਅਵਸਥਾ ਵਿੱਚ ਹੈ ਤੇ ਮੈਂ ਇਹਨਾਂ ਨੂੰ ਹਰਾ ਲਵਾਂਗਾ ਤੇ ਇਹਨਾਂ ਦੀ ਸਿੱਖਾਂ ਦੀ ਜਿਹੜੀ ਗੱਲਬਾਤ ਹੈ ਉਹ ਸਿੱਖਾਂ ਦੇ ਵਿੱਚ ਇਸ ਗੱਲ ਦਾ ਅਸਰ ਮਾੜਾ ਜਾਵੇਗਾ। ਹੁਣ ਬਾਲ ਅਵਸਥਾ ਚਾਹੇ ਹੈ, ਪਰ ਹੱਥ ਪਰਮੇਸ਼ਰ ਦਾ ਬਾਬੇ ਨਾਨਕ ਦੇਵ ਜੀ ਦਾ ਹੈ, ਕਿਉਂਕਿ ਅੱਠਵੀਂ ਜੋਤ ਹੈ। ਔਰ ਉਹਨਾਂ ਨੇ ਮੈਸੇਜ ਭੇਜਿਆ ਲਾਲ ਚੰਦ ਨੂੰ ਕਿ ਆਪਣੇ ਨਗਰ ਦਾ ਕੋਈ ਸਭ ਤੋਂ ਅਨਪੜ੍ਹ ਬੰਦਾ ਲੈ ਕੇ ਹਾਜ਼ਰ ਹੋ, ਅਸੀਂ ਉਹਦੇ ਕੋਲੋਂ ਤੁਹਾਨੂੰ ਗੀਤਾ ਦੇ ਅਰਥ ਸੁਣਾ ਦੇਵਾਂਗੇ। ਹੁਣ ਲਾਲ ਚੰਦ ਨੇ ਇੱਕ ਗੂੰਗਾ ਬੰਦਾ ਲੱਭਿਆ ਜੋ ਕਿ ਬਹੁਤ ਛੋਟੀ ਜਾਤੀ ਦੇ ਨਾਲ ਸੰਬੰਧ ਰੱਖਦਾ ਸੀ, ਝੀਵਰ ਜਾਤੀ ਦੇ ਵਿੱਚੋਂ ਸੀ। ਪਿਆਰਿਓ, ਉਹਨੂੰ ਲੈ ਕੇ ਆਇਆ, ਕਹਿਣ ਲੱਗਾ, ਲਓ ਜੀ, ਇਹ ਬੰਦਾ ਆ ਗਿਆ ਤੇ ਗੀਤਾ ਦੇ ਅਰਥ ਇਹਦੇ ਕੋਲੋਂ ਕਰਵਾ ਦੇਵੋ। ਗੁਰੂ ਸਾਹਿਬ ਜੀ ਭਾਵੇਂ ਬਾਲ ਅਵਸਥਾ ਵਿੱਚ ਸਨ, ਪਰ ਪਿਆਰਿਓ, ਉਹਨਾਂ ਨੇ ਸੋਟੀ ਗੂੰਗੇ ਝੀਵਰ ਦੇ ਸਿਰ ਤੇ ਰੱਖੀ ਤੇ ਉਹ ਇਸ ਤਰ੍ਹਾਂ ਸ਼ਲੋਕ ਪੜ੍ਹ ਕੇ ਸੁਣਾਉਣ ਲੱਗਿਆ ਪਿਆਰਿਓ, ਜਿਸ ਤਰ੍ਹਾਂ ਕਿ ਬਹੁਤ ਵੱਡਾ ਗਿਆਨੀ ਹੋਵੇ। ਲਾਲ ਚੰਦ ਦੀ ਇੱਥੇ ਹਾਰ ਹੋਈ। ਲਾਲ ਚੰਦ ਢਹਿ ਕੇ ਚਰਨਾਂ ਤੇ ਪੈ ਗਿਆ ਔਰ ਗੁਰੂ ਸਾਹਿਬ ਤੋਂ ਭੁੱਲ ਬਖਸ਼ਾਈ ਕਿ ਮੈਂ ਹਉਮੈ ਜਿਹੜੀ ਆ ਅੱਗੇ ਤੋਂ ਨਹੀਂ ਰੱਖਾਂਗਾ। ਗੁਰੂ ਸਾਹਿਬ ਨੇ ਕਿਹਾ, ਛੂਤ ਛਾਤ, ਛੋਟੇ ਵੱਡੇ ਵਾਲੀ ਗੱਲ ਜਿਹੜੀ ਆ, ਇਹ ਵੀ ਖਤਮ ਕਰਨੀ ਪਵੇਗੀ, ਕਿਉਂਕਿ ਹਰ ਮਨੁੱਖ, ਹਰ ਇਨਸਾਨ ਉਸ ਪਰਮਾਤਮਾ ਦਾ ਭੇਜਿਆ ਹੋਇਆ ਹੈ। ਇੱਥੋਂ ਪ੍ਰਚਾਰ ਕਰਦੇ ਹੋਏ ਦਿੱਲੀ ਦੇ ਵਿੱਚ ਪਹੁੰਚੇ ਨੇ ਔਰ ਦਿੱਲੀ ਦੇ ਵਿੱਚ ਬਾਦਸ਼ਾਹ ਨੇ ਆਪ ਜੀ ਦੇ ਦਰਸ਼ਨ ਕਰਨ ਦੀ ਆਗਿਆ ਮੰਗੀ, ਤਾਂ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਕਿਹਾ ਕਿ ਅਸੀਂ ਆਪ ਜੀ ਦੇ ਸਨਮੁਖ ਹਾਜ਼ਰ ਨਹੀਂ ਹੋਵਾਂਗੇ, ਕਿਉਂਕਿ ਆਪ ਝੂਠੇ ਹੋ, ਫਰੇਬੀ ਹੋ। ਆਪ ਨੇ ਆਪਣੇ ਸਕੇ ਭਰਾ ਮਰਵਾ ਦਿੱਤੇ, ਨਹੀਂ ਬਖਸ਼ੇ ਗੱਦੀ ਕਾਰਨ, ਆਪਣੀ ਭੈਣ ਨੂੰ ਕਿਲ੍ਹੇ ਵਿੱਚ ਕੈਦ ਕਰ ਲਿਆ। ਗੱਲ ਕੀ, ਸਾਰਾ ਪਰਿਵਾਰ ਖਤਮ ਕਰਕੇ ਆਪ ਗੱਦੀ ਦੇ ਉੱਤੇ ਬੈਠ ਗਿਆ। ਔਰ ਗੁਰੂ ਸਾਹਿਬ ਵਾਕਿਆ ਹੀ ਉਹਨਾਂ ਦੇ ਮੱਥੇ ਨਹੀਂ ਲੱਗੇ। ਇੱਕ ਸੋਚਣ ਵਾਲੀ ਗੱਲ ਹੈ, ਇੱਕ ਭਰਾ ਰਾਮ ਰਾਏ ਲਾਲਚ ਵਸ ਤੇ ਡਰ ਵਸ ਹੋ ਕੇ ਉਹਨਾਂ ਕੋਲੋਂ ਜਗੀਰਾਂ ਲੈ ਲੈਂਦਾ ਹੈ, ਗੁਰਬਾਣੀ ਦੇ ਸ਼ਬਦ ਗਲਤ ਪੜ੍ਹ ਕੇ। ਇੱਕ ਬਾਲ ਅਵਸਥਾ ਵਿੱਚ ਜਿਹੜੇ ਕਿ ਰਾਮ ਰਾਏ ਜੀ ਤੋਂ ਛੋਟੇ ਨੇ, ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਉਹ ਦ੍ਰਿੜ ਇਰਾਦੇ ਦੇ ਨਾਲ ਕਹਿੰਦੇ ਆ ਕਿ ਮੈਂ ਤੁਹਾਡੇ ਮੱਥੇ ਨਹੀਂ ਲੱਗਾਂਗਾ। ਪਿਆਰਿਓ, ਬੰਗਲਾ ਸਾਹਿਬ ਦੇ ਅਸਥਾਨ ਦੇ ਉੱਤੇ ਆਪ ਜੀ ਦੇ ਦਰਸ਼ਨਾਂ ਕਰਨ ਵਾਸਤੇ ਔਰੰਗਜ਼ੇਬ ਆਪ ਖੁਦ ਹਾਜ਼ਰ ਹੋ ਕੇ ਬੇਨਤੀਆਂ ਕਰਦਾ ਰਿਹਾ, ਪਰ ਆਪ ਜੀ ਨੇ ਦਰਸ਼ਨ ਨਹੀਂ ਦਿੱਤੇ। ਸੋ ਕੁਝ ਸਮਾਂ ਵਿਚਰਦੇ ਰਹੇ। ਦਿੱਲੀ ਦੇ ਵਿੱਚ ਬੜਾ ਵੱਡਾ ਭਿਆਨਕ ਰੋਗ ਪਲੇਗ ਦਾ ਸ਼ੁਰੂ ਹੋ ਗਿਆ। ਗੁਰੂ ਸਾਹਿਬ ਨੇ ਬੜੀ ਸੇਵਾ ਕੀਤੀ ਇੱਥੇ। ਆਪ ਜੀ ਨੂੰ ਅੰਤਮ ਸਮਾਂ ਨਜ਼ਰ ਆਇਆ ਔਰ ਅਖੀਰਲੇ ਸਮੇਂ ਤੇ 2-2.5 ਸਾਲ ਦੀ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਨੂੰ ਸੰਭਾਲਦੇ ਹੋਏ ਆਪ ਜੀ ਨੇ, ਸੰਗਤਾਂ ਨੇ ਪੁੱਛਿਆ, ਗੁਰੂ ਸਾਹਿਬ, ਤੁਹਾਡੇ ਤੋਂ ਅੱਗੇ ਨੌਵੇਂ ਗੁਰੂ ਕਿਹੜੇ ਹੋਣਗੇ? ਗੁਰਤਾ ਗੱਦੀ ਕਿਹਨਾਂ ਨੂੰ ਬਖਸ਼ ਕੇ ਚਲੇ ਜੇ? ਤਾਂ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਕਿਹਾ, ਬਾਬਾ ਬੱਸੈ ਗ੍ਰਾਮ ਬਕਾਲੇ। ਸੋ ਇਤਨੇ ਸ਼ਬਦ ਕਹਿ ਕੇ ਆਪ ਗੁਰੂ ਚਰਨਾਂ ਵਿੱਚ ਜਾ ਬਿਰਾਜੇ।
ਔਰ ਬਾਅਦ ਦੇ ਵਿੱਚ ਗੁਰਤਾ ਗੱਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਾਪਤ ਹੋਈ ਔਰ ਨੌਵੇਂ ਗੁਰੂ ਨੌਵੇਂ ਤਖਤ ਤੇ ਬੈਠ ਕੇ ਅੱਗੇ ਸਿੱਖਾਂ ਨੂੰ ਸੇਧ ਦਿੰਦੇ ਰਹੇ ਔਰ ਬਾਬਾ ਜੀ ਲੱਗਦੇ ਸਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ। ਕਿਸ ਤਰੀਕੇ ਦੇ ਨਾਲ ਵੇਖੋ ਪਿਆਰਿਓ, ਹਰਗੋਬਿੰਦ ਸਾਹਿਬ ਜੀ ਤੋਂ ਅੱਗੇ ਇਹ ਗੁਰਤਾ ਗੱਦੀ ਬਾਬਾ ਗੁਰਦਿੱਤਾ ਜੀ ਦੇ ਬੇਟੇ ਨੂੰ ਜਾਂਦੀ ਹੈ। ਉਸ ਤੋਂ ਅੱਗੇ ਹਰ ਰਾਏ ਜੀ ਦੇ ਸੁਪੁੱਤਰ ਨੂੰ ਪ੍ਰਾਪਤ ਹੁੰਦੀ ਹੈ। ਹਰ ਰਾਏ ਜੀ ਤੋਂ ਹਰਕ੍ਰਿਸ਼ਨ ਜੀ ਔਰ ਹਰਕ੍ਰਿਸ਼ਨ ਸਾਹਿਬ ਜੀ ਤੋਂ ਫੇਰ ਗੁਰਤਾ ਗੱਦੀ ਜਿਹੜੀ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਛੋਟੇ ਸੁਪੁੱਤਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਾਪਤ ਹੁੰਦੀ ਹੈ। ਉਹ ਪਿਆਰਿਓ, ਇਹ ਸੀ ਅੱਜ ਦਾ ਇਤਿਹਾਸ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।